ਤੁਹਾਨੂੰ ਸਾਰਿਆਂ ਨੂੰ, ਪਤਵੰਤੇ ਸੱਜਣਾਂ ਨੂੰ ਮੈਂ ਬਹੁਤ ਸਤਿ ਸ਼੍ਰੀ ਅਕਾਲ ਕਰਦੀ ਹਾਂ। ਮੈਨੂੰ ਤੁਹਾਨੂੰ ਇਸ ਦੁੱਖ ਦੀ ਘੜੀ 'ਚ ਤੁਹਾਨੂੰ ਇਸ ਤਰ੍ਹਾਂ ਦੇਖ ਕੇ, ਜਿਹੜੀ ਹੁਣ ਆਪਣੇ ਤੇ ਪਰਮਾਤਮਾ ਦੀ ਮਾਰ ਵੱਜੀ ਹੈ, ਇਸ 'ਚ ਆਪਾਂ ਇਕੱਠਿਆਂ ਨੇ ਨਜਿੱਠਣਾ। ਮੈਂ ਸਾਰਿਆਂ ਦਾ ਦੁੱਖ ਵੀ ਸਮਝ ਸਕਦੀ ਹਾਂ। ਅਸੀਂ ਵੀ ਦਿਨ ਰਾਤ ਭੱਜੇ ਫਿਰਦੇ ਹਾਂ, ਲੱਗੇ ਹੋਏ ਤੁਹਾਡੇ ਮੋਢੇ ਨਾਲ ਮੋਢਾ, ਤੁਹਾਡੀ ਫਿਕਰ ਸਾਨੂੰ ਹਮੇਸ਼ਾ ਰਹਿੰਦੀ ਹੈ। ਬਸ ਇਹੀ ਤੁਹਾਡੇ ਸਾਰਿਆਂ ਤੇ ਬੇਨਤੀ ਹੈ ਵੀ ਜੇ ਕੋਈ ਪਿੰਡ ਦੇ ਵਿੱਚ ਬਿਮਾਰ ਹੈ, ਬਜ਼ੁਰਗ ਹੈ, ਲੇਡੀਜ਼, ਬੱਚੇ, ਤੁਸੀਂ ਬਿਲਕੁਲ ਰਿਸਕ ਨਾ ਲੈਣਾ। ਜਦੋਂ ਤੱਕ ਹਜੇ ਆਪਣੇ ਪਿੱਛੇ ਬਾਰਿਸ਼ਾਂ ਬਹੁਤ ਹੈਗੀਆਂ ਨੇ ਤੇ ਪਾਣੀ ਦੇ ਲੈਵਲ ਹਜੇ ਵਧ ਹੀ ਰਿਹਾ, ਨਹੀਂ ਤਾਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਆਪਾਂ ਖਤਰਾ ਨਹੀਂ ਮੋਲ ਲੈਣਾ ਹੈਗਾ। ਤਾਂ ਤੁਸੀਂ ਸਾਡੇ ਨਾਲ, ਅਸੀਂ ਬੋਟ ਭੇਜ ਦਿਆਂਗੇ। ਤੁਸੀਂ ਸਾਨੂੰ ਕਦੀ ਵੀ ਦੱਸ ਸਕਦੇ ਹੋ, ਦੱਸੋ ਵੀ ਕਿੰਨੀਆਂ ਭੇਜਣੀਆਂ, ਅਸੀਂ ਤੁਹਾਨੂੰ ਰੂਟੀਨ ਨਾਲ ਭੇਜੀ ਜਾਵਾਂਗੇ।
ਠੀਕ ਹੈ।
ਹਾਂਜੀ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਕੰਮ ਕਰਦੇ ਦੇਖ ਕੇ ਮੇਰੀ ਬੜਾ ਮਨ ਖੁਸ਼ ਹੋਇਆ। Proud of you.
ਠੀਕ।
ਹੁਣ ਅਸੀਂ, ਮੈਂ ਤੇ ਐਸਐਸਪੀ ਸਾਹਿਬ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਘਰ ਛੱਡ ਕੇ ਆਪਦੇ ਪਾਣੀ ਵਾਲੀ ਥਾਂ ਤੇ ਹੁਣ ਨਾ ਬੈਠਣ ਤੇ ਰਾਹਤ ਕੇਂਦਰਾਂ 'ਚ ਆਉਣ।
ਮੈਮ, ਰਾਹਤ ਕਾਰਜ ਕਿਵੇਂ ਚੱਲ ਰਹੇ ਨੇ? ਕਿਸ ਤਰ੍ਹਾਂ ਦੀ ਕੋਈ ਰੁਕਾਵਟ ਵੀ ਆ ਰਹੀ ਹੈ, ਜਿਵੇਂ ਪਿੱਛੇ ਵਰਖਾ ਹੋਈ ਸੀਗੀ, ਜਾਂ ਕਿਸ ਤਰ੍ਹਾਂ ਦੀ ਅੜਚਨਾਂ ਆ ਰਹੀਆਂ ਨੇ?
ਜੀ, ਜਦੋਂ ਬਾਰਿਸ਼ ਪੈਂਦੀ ਉਦੋਂ ਥੋੜ੍ਹਾ ਸਪੀਡ ਤਾਂ ਸਲੋ ਹੋ ਹੀ ਜਾਂਦੀ ਹੈ, ਬੋਟਸ ਦੀ ਵੀ ਥੋੜ੍ਹੀ ਉਹ ਹੋ ਜਾਂਦਾ ਕਿ ਨਹੀਂ ਤੁਸੀਂ, it is not safe to sail through, but ਉਦੋਂ ਥੋੜ੍ਹਾ ਹੋ ਜਾਂਦਾ। ਪਰ ਅੱਜ ਕੱਲ੍ਹ ਦੇ ਵਿੱਚ ਸਾਡਾ ਥੋੜ੍ਹਾ ਮੌਸਮ ਸਾਥ ਦੇ ਰਿਹਾ ਅਤੇ ਰਾਹਤ ਕਾਰਜ ਤਾਂ ਚੱਲ ਹੀ ਰਹੇ ਨੇ। ਅੱਜ ਐਨਡੀਆਰਐਫ ਦੀ ਇੱਕ ਵੱਧ ਟੀਮ ਵੀ ਆ ਚੁੱਕੀ ਹੈ ਅਤੇ ਆਰਮੀ ਦੀਆਂ ਵੀ ਦੋ ਬੋਟਸ ਵੱਧ ਜਾਣਗੀਆਂ। ਸੋ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋ ਰਹੀ ਹੈ ਜੀ, ਅੱਛਾ ਮਤਲਬ ਕਿ ਤਾਲਮੇਲ ਹੋ ਰਿਹਾ। ਸਾਡੇ ਕੋਲੇ ਜਿਵੇਂ ਹੁਣ ਇੱਥੇ ਰਾਹਤ ਕੇਂਦਰਾਂ ਦੇ ਵਿੱਚ 1500 ਪਲੱਸ ਹੀ ਲੋਕ ਹੈਗੇ ਨੇ ਰਾਹਤ ਕੇਂਦਰਾਂ ਦੇ ਵਿੱਚ। ਹੁਣ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਵਿੱਚ ਹੁਣ ਪਿੰਡਾਂ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਚੋਂ ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ ਜਾਂ ਕੋਈ ਬਿਮਾਰ ਹੈਗੇ ਨੇ, ਕਿਸੇ ਨੂੰ ਬੀਪੀ, ਹਾਰਟ ਦੀ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਨਾਂ ਨੂੰ ਹੁਣ ਪਾਣੀ ਚੋਂ ਨਿਕਲ ਆਉਣਾ ਚਾਹੀਦਾ ਔਰ ਉਹਨਾਂ ਨੂੰ ਰਾਹਤ ਕੇਂਦਰਾਂ 'ਚ ਰਹਿਣਾ ਚਾਹੀਦਾ। ਜਦੋਂ ਸਰਕਾਰ ਇੱਥੇ ਪੂਰੀ ਸੁਵਿਧਾ ਦੇ ਰਹੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨਾ ਰਿਸਕ ਵਰਥ ਹੈਗਾ ਉੱਥੇ ਰਹਿਣ ਦਾ। ਹੁਣ ਅਸੀਂ, ਮੈਂ ਤੇ ਐਸਐਸਪੀ ਸਾਹਿਬ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਘਰ ਛੱਡ ਕੇ ਆਪਦੇ ਪਾਣੀ ਵਾਲੀ ਥਾਂ ਤੇ ਹੁਣ ਨਾ ਬੈਠਣ ਤੇ ਰਾਹਤ ਕੇਂਦਰਾਂ 'ਚ ਆਉਣ।
ਮੈਮ, ਰਾਹਤ ਕਾਰਜ ਕਿਵੇਂ ਚੱਲ ਰਹੇ ਨੇ? ਕਿਸ ਤਰ੍ਹਾਂ ਦੀ ਕੋਈ ਰੁਕਾਵਟ ਵੀ ਆ ਰਹੀ ਹੈ, ਜਿਵੇਂ ਪਿੱਛੇ ਵਰਖਾ ਹੋਈ ਸੀਗੀ, ਜਾਂ ਕਿਸ ਤਰ੍ਹਾਂ ਦੀ ਅੜਚਨਾਂ ਆ ਰਹੀਆਂ ਨੇ?
ਜੀ, ਜਦੋਂ ਬਾਰਿਸ਼ ਪੈਂਦੀ ਉਦੋਂ ਥੋੜ੍ਹਾ ਸਪੀਡ ਤਾਂ ਸਲੋ ਹੋ ਹੀ ਜਾਂਦੀ ਹੈ, ਬੋਟਸ ਦੀ ਵੀ ਥੋੜ੍ਹੀ ਉਹ ਹੋ ਜਾਂਦਾ ਕਿ ਨਹੀਂ ਤੁਸੀਂ, it is not safe to sail through, but ਉਦੋਂ ਥੋੜ੍ਹਾ ਹੋ ਜਾਂਦਾ। ਪਰ ਅੱਜ ਕੱਲ੍ਹ ਦੇ ਵਿੱਚ ਸਾਡਾ ਥੋੜ੍ਹਾ ਮੌਸਮ ਸਾਥ ਦੇ ਰਿਹਾ ਅਤੇ ਰਾਹਤ ਕਾਰਜ ਤਾਂ ਚੱਲ ਹੀ ਰਹੇ ਨੇ। ਅੱਜ ਐਨਡੀਆਰਐਫ ਦੀ ਇੱਕ ਵੱਧ ਟੀਮ ਵੀ ਆ ਚੁੱਕੀ ਹੈ ਅਤੇ ਆਰਮੀ ਦੀਆਂ ਵੀ ਦੋ ਬੋਟਸ ਵੱਧ ਜਾਣਗੀਆਂ। ਸੋ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋ ਰਹੀ ਹੈ ਜੀ, ਅੱਛਾ ਮਤਲਬ ਕਿ ਤਾਲਮੇਲ ਹੋ ਰਿਹਾ।
ਸਾਡੇ ਕੋਲੇ ਜਿਵੇਂ ਹੁਣ ਇੱਥੇ ਰਾਹਤ ਕੇਂਦਰਾਂ ਦੇ ਵਿੱਚ 1500 ਪਲੱਸ ਹੀ ਲੋਕ ਹੈਗੇ ਨੇ ਰਾਹਤ ਕੇਂਦਰਾਂ ਦੇ ਵਿੱਚ। ਹੁਣ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਵਿੱਚ ਹੁਣ ਪਿੰਡਾਂ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਚੋਂ ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ ਜਾਂ ਕੋਈ ਬਿਮਾਰ ਹੈਗੇ ਨੇ, ਕਿਸੇ ਨੂੰ ਬੀਪੀ, ਹਾਰਟ ਦੀ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਨਾਂ ਨੂੰ ਹੁਣ ਪਾਣੀ ਚੋਂ ਨਿਕਲ ਆਉਣਾ ਚਾਹੀਦਾ ਔਰ ਉਹਨਾਂ ਨੂੰ ਰਾਹਤ ਕੇਂਦਰਾਂ 'ਚ ਰਹਿਣਾ ਚਾਹੀਦਾ। ਜਦੋਂ ਸਰਕਾਰ ਇੱਥੇ ਪੂਰੀ ਸੁਵਿਧਾ ਦੇ ਰਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨਾ ਰਿਸਕ ਵਰਥ ਹੈਗਾ ਉੱਥੇ ਰਹਿਣ ਦਾ। ਹੁਣ ਅਸੀਂ, ਮੈਂ ਤੇ ਐਸਐਸਪੀ ਸਾਹਿਬ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਘਰ ਛੱਡ ਕੇ ਆਪਦੇ ਪਾਣੀ ਵਾਲੀ ਥਾਂ ਤੇ ਹੁਣ ਨਾ ਬੈਠਣ ਤੇ ਰਾਹਤ ਕੇਂਦਰਾਂ 'ਚ ਆਉਣ।
ਮੈਮ, ਰਾਹਤ ਕਾਰਜ ਕਿਵੇਂ ਚੱਲ ਰਹੇ ਨੇ? ਕਿਸ ਤਰ੍ਹਾਂ ਦੀ ਕੋਈ ਰੁਕਾਵਟ ਵੀ ਆ ਰਹੀ ਹੈ, ਜਿਵੇਂ ਪਿੱਛੇ ਵਰਖਾ ਹੋਈ ਸੀਗੀ, ਜਾਂ ਕਿਸ ਤਰ੍ਹਾਂ ਦੀ ਅੜਚਨਾਂ ਆ ਰਹੀਆਂ ਨੇ?
ਜੀ, ਜਦੋਂ ਬਾਰਿਸ਼ ਪੈਂਦੀ ਉਦੋਂ ਥੋੜ੍ਹਾ ਸਪੀਡ ਤਾਂ ਸਲੋ ਹੋ ਹੀ ਜਾਂਦੀ ਹੈ, ਬੋਟਸ ਦੀ ਵੀ ਥੋੜ੍ਹੀ ਉਹ ਹੋ ਜਾਂਦਾ ਕਿ ਨਹੀਂ ਤੁਸੀਂ, it is not safe to sail through, but ਉਦੋਂ ਥੋੜ੍ਹਾ ਹੋ ਜਾਂਦਾ, ਪਰ ਅੱਜ ਕੱਲ੍ਹ ਦੇ ਵਿੱਚ ਸਾਡਾ ਥੋੜ੍ਹਾ ਮੌਸਮ ਸਾਥ ਦੇ ਰਿਹਾ ਤੇ ਰਾਹਤ ਕਾਰਜ ਤਾਂ ਚੱਲ ਹੀ ਰਹੇ ਨੇ। ਅੱਜ ਐਨਡੀਆਰਐਫ ਦੀ ਇੱਕ ਵੱਧ ਟੀਮ ਵੀ ਆ ਚੁੱਕੀ ਹੈ ਤੇ ਆਰਮੀ ਦੀਆਂ ਵੀ ਦੋ ਬੋਟਸ ਵੱਧ ਜਾਣਗੀਆਂ। ਸੋ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋ ਰਹੀ ਹੈ ਜੀ, ਅੱਛਾ ਮਤਲਬ ਕਿ ਤਾਲਮੇਲ ਹੋ ਰਿਹਾ। ਸਾਡੇ ਕੋਲੇ ਜਿਵੇਂ ਹੁਣ ਇੱਥੇ ਰਾਹਤ ਕੇਂਦਰਾਂ ਦੇ ਵਿੱਚ 1500 ਪਲੱਸ ਹੀ ਲੋਕ ਹੈਗੇ ਨੇ ਰਾਹਤ ਕੇਂਦਰਾਂ ਦੇ ਵਿੱਚ। ਹੁਣ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਵਿੱਚ ਹੁਣ ਪਿੰਡਾਂ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਚੋਂ ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ ਜਾਂ ਕੋਈ ਬਿਮਾਰ ਹੈਗੇ ਨੇ, ਕਿਸੇ ਨੂੰ ਬੀਪੀ, ਹਾਰਟ ਦੀ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਨਾਂ ਨੂੰ ਹੁਣ ਪਾਣੀ ਚੋਂ ਨਿਕਲ ਆਉਣਾ ਚਾਹੀਦਾ ਔਰ ਉਹਨਾਂ ਨੂੰ ਰਾਹਤ ਕੇਂਦਰਾਂ 'ਚ ਰਹਿਣਾ ਚਾਹੀਦਾ। ਜਦੋਂ ਸਰਕਾਰ ਇੱਥੇ ਪੂਰੀ ਸੁਵਿਧਾ ਦੇ ਰਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨਾ ਰਿਸਕ ਵਰਥ ਹੈਗਾ ਉੱਥੇ ਰਹਿਣ ਦਾ।